ਹੁਣ ਚੌਲਾਂ ਦੇ ਆਟੇ ਦੀਆਂ ਪਿੰਨੀਆਂ ਬਣਾਉਂਦੇ ਆ। ਇਹ ਆਪਾਂ 2 ਕਿਲੋ ਆਟਾ ਲੈ ਲਿਆ ਤੇ ਇਹ 800 ਗ੍ਰਾਮ ਆਪਾਂ ਇਹ 'ਚ ਖੰਡ ਲਈ ਆ। ਇਹ ਮੋਟੀ ਖੰਡ ਆ। ਆਪਾਂ ਇਹਨੂੰ ਪੀਸ ਕੇ ਨਹੀਂ ਬਣਾਉਂਦੇਗੇ, ਆਪਾਂ ਨਾ ਇਹਨੂੰ ਦੁੱਧ ਦੇ ਵਿੱਚ ਹੀ ਖੋਰਾਂਗੇ। ਤੇ ਇਹ 1 ਚਮਚਾ ਜਵੈਣ ਦਾ, ਇਹ ਵੀ ਵਿੱਚ ਪਾਵਾਂਗੇ ਆਪਾਂ, ਵਾਈ ਤੋਂ ਵਧੀਆ ਹੁੰਦਾ। ਤੇ ਇਹ ਹੈਗਾ ਆਪਣਾ 400 ਗ੍ਰਾਮ ਹੈਗੀ ਮਲਾਈ, ਤਾਜ਼ੀ ਮਲਾਈ ਹੈ ਇਹ। ਤੇ ਆਪਣਾ ਇਹ ਹੈਗਾ ਦੁੱਧ ਅੱਧਾ ਕਿਲੋ ਤੋਂ ਥੋੜ੍ਹਾ ਜਿਹਾ ਘੱਟ ਆ। ਜੇ ਆਪਾਂ ਨੂੰ ਲੋੜ ਪਈ ਤਾਂ ਆਪਾਂ ਹੋਰ ਵਰਤ ਸਕਦੇ, ਹੋਰ ਵਿੱਚ ਪਾ ਸਕਦੇ ਹਾਂ ਇਹ। ਤੇ ਇਹ ਹੈਗਾ ਆਪਾਂ ਨਾਰੀਅਲ, ਇਹ ਕੱਟ ਕੇ ਲਿਆ ਆਪਾਂ, ਪੂਰਾ ਨਹੀਂ ਪਾਇਆ ਹੈਗਾ, ਕੱਟ ਕੇ ਪਾਵਾਂਗੇ ਇਹ ਵਿੱਚ, ਬਹੁਤ ਵਧੀਆ ਟੇਸਟ ਆਉਂਦਾ ਇਹਦਾ। ਤੇ ਇਹ ਹੈਗੀ ਕਾਲੀ ਮਿਰਚ ਦਰਦਰੀ ਜੀ ਨਾ, ਆਪਾਂ ਇਹ ਪੀਸ ਕੇ ਰੱਖੀ ਆ ਇਹ ਵੀ ਆਪਾਂ ਪਾਵਾਂਗੇ। ਇਹ ਵੀ ਪਿੰਨੀਆਂ ਚੌਲਾਂ ਦੀਆਂ ਦੇ ਵਿੱਚ ਬਹੁਤ ਟੇਸਟੀ ਲੱਗਦੀ ਆ ਤੇ ਨਾਲੇ ਇਹ ਵਾਈ ਤੋਂ ਬਹੁਤ ਵਧੀਆ ਹੁੰਦਾ। ਤੇ ਹੁਣ ਨਾ ਆਪਾਂ ਇੱਧਰ ਰੱਖ ਲੈਂਦੇ ਆ, ਧਾਮਾ ਰੱਖ ਲੈਂਦੇ ਆ, ਇਹਦੇ ਵਿੱਚ ਆਪਾਂ ਦੁੱਧ ਪਾ ਲੈਂਦੇ ਆ। ਥੋੜ੍ਹਾ ਜਿਹਾ ਇਹ ਊਣੀ ਰੱਖੀ ਸੀ ਨਾ ਆਪਾਂ, ਹੁਣ ਇਹਨੂੰ ਪੂਰੀ ਗੜਵੀ ਕਰਤਾ, ਇਹ ਵੀ ਦੁੱਧ ਵਿੱਚ ਪਾ ਲਿਆ ਵੀ ਦੁੱਧ ਘੱਟ ਨਾ ਜਾਵੇ ਵਿੱਚ। ਤੇ ਇਹ ਆਪਾਂ ਨਾ ਖੰਡ ਇਸੇ ਦੁੱਧ ਦੇ ਵਿੱਚ ਪਾ ਲਾਂਗੇ। ਦੁੱਧ ਗਰਮ ਕਰਕੇ ਆਪਾਂ ਰੱਖਿਆ ਸੀਗਾ ਤੇ ਇਹਦੇ ਵਿੱਚ ਹੀ ਆਪਾਂ ਇਹ ਖੰਡ ਖੋਰ ਲਾਂਗੇ। ਹਾਂਜੀ, ਤੇ ਮਲਾਈ ਆਪਾਂ ਵੈਸੇ ਪਾ ਲਾਂਗੇ, ਉਂਝ ਪਾ ਲਾਂਗੇ। ਨਾਲੇ ਤਾਂ ਆਪਣੀ ਇਹ ਖੰਡ ਖੁਰ ਜੂਗੀ ਵਿੱਚ ਤੇ ਨਾਲੇ ਆਪਣਾ ਇਹ ਦੁੱਧ ਵੀ ਨਾਲ ਗਰਮ ਹੋ ਜਾਊਗਾ। ਇਸ ਤਰ੍ਹਾਂ ਕਰਕੇ ਬਸ ਇਹਨੂੰ ਹਿਲਾਈ ਜਾਣਾ ਐ ਕਰਕੇ ਪੂਰਾ। ਜਦੋਂ ਖੁਰ ਗਿਆ ਤੇ ਆਪਾਂ ਇਹਨੂੰ ਢੱਕ ਕੇ ਰੱਖ ਲਾਂਗੇ। ਉਧਰ ਆਪਾਂ ਨਾ ਚੁੱਲ੍ਹੇ ਦੇ ਉੱਤੇ ਜਾ ਕੇ ਆਟਾ ਭੁੰਨਦੇ ਆਂ। ਇਹ ਆਪਣੀ ਨਾ ਖੰਡ ਚੰਗੀ ਤਰ੍ਹਾਂ ਖੁਰ ਗਈ ਵਿੱਚ ਤੇ ਹੁਣ ਨਾ ਆਪਾਂ ਗੈਸ ਬੰਦ ਕਰਤਾ।
ਇੱਧਰ ਆਪਾਂ ਕੜਾਹੀ ਰੱਖ ਲਈ ਤੇ ਕੜਾਹੀ ਦੇ ਵਿੱਚ ਨਾ ਆਪਾਂ ਆਟਾ ਹੌਲੀ ਹੌਲੀ ਪਾ ਲੈਂਦੇ ਆ। ਥੱਲੇ ਅੱਗ ਮਚਾ ਲਈ ਸੀਗੀ ਆਪਾਂ ਤੇ ਇਹਨੂੰ ਨਾ ਆਪਾਂ ਹੁਣ ਹੌਲੀ ਹੌਲੀ ਹਿਲਾਈ ਜਾਵਾਂਗੇ। ਅੱਗ ਮੱਧਮ ਜਿਹੀ ਰੱਖਣੀ ਆਪਾਂ, ਬਹੁਤ ਜ਼ਿਆਦਾ ਤੇਜ਼ ਨਹੀਂ ਰੱਖਣੀ। ਤੇ ਇਹਨੂੰ ਆਪਾਂ ਨਾ ਬਸ ਐਂ ਹਿਲਾਈ ਜਾਣਾ ਵੀ ਥੱਲੇ ਨਾ ਲੱਗੇ ਇਹ, ਬਸ ਇੰਝ ਹੀ ਹਿਲਾਵਾਂਗੇ। ਆਪਣਾ ਨਾ ਆਟਾ ਚੰਗੀ ਤਰ੍ਹਾਂ ਭੁੰਨਿਆ ਗਿਆ, ਹੁਣ ਹਲਕਾ ਜਿਹਾ ਇਹਦਾ ਕਲਰ ਵੀ ਚੇਂਜ ਹੋ ਗਿਆ। ਬਹੁਤ ਜ਼ਿਆਦਾ ਆਪਾਂ ਕਲਰ ਚੇਂਜ ਨਹੀਂ ਕਰਨਾ, ਬਸ ਇਹਦੀ ਥੋੜ੍ਹੀ ਜਿਹੀ ਹਲਕੀ ਜਿਹੀ ਮਹਿਕ ਆਉਣ ਲੱਗ ਜਾਂਦੀ, ਉਦੋਂ ਆਪਾਂ ਇਹਨੂੰ ਹੁਣ ਉਤਾਰ ਲੈਂਦੇ ਆ। ਉਤਾਰ ਕੇ ਨਾ ਇਹਨੂੰ ਆਪਾਂ ਇਹਨੂੰ ਹਿਲਾਈ ਜਾਣਾ ਬਸ ਵੀ ਇਹ ਥੱਲੇ ਨਾ ਲੱਗੇ, ਕਿਉਂਕਿ ਆਟਾ ਹੁੰਦਾ ਨਾ ਜਲਦੀ ਲੱਗ ਜਾਂਦਾ ਥੱਲੇ। ਬਸ ਇਹਨੂੰ ਹਿਲਾਈ ਚੱਲਾਂਗੇ, ਇਸ ਤਰ੍ਹਾਂ ਹੀ ਹਿਲਾਈ ਜਾਣਾ ਬਸ।
ਇਸ ਤਰ੍ਹਾਂ ਹੁਣ ਆਪਾਂ ਇਹਦੇ ਵਿੱਚ ਨਾ ਇਹ ਮਲਾਈ ਪਾ ਲਾਂਗੇ। ਇੱਕ ਵਾਰੀ ਆਪਾਂ ਅੱਧੀ ਕੁ ਮਲਾਈ ਪਾਈ ਆ, ਇਹਨੂੰ ਚੰਗੀ ਤਰ੍ਹਾਂ ਹਿਲਾ ਲਾਂਗੇ, ਇਹ 'ਚ ਨਾ ਗੁਠਲੀਆਂ ਨਾ ਬਣ ਜਾਣ। ਤੇ ਹਜੇ ਨਾ ਚੌਲਾਂ ਦਾ ਆਟਾ ਜਿਹੜਾ ਇਹ ਵੀ ਗਰਮ ਹੀ ਆ, ਤਾਂ ਹੀ ਮੈਂ ਨਾਲ ਦੀ ਨਾਲ ਪਾਈ ਜਾਂਦੀ ਥੱਲੇ ਤਾਰ ਕੇ। ਆਪਾਂ ਨਾ ਕੜਾਹੀ ਦੇ ਵਿੱਚੋਂ ਇਹ ਕੱਢਿਆ ਹੀ ਨਹੀਂਗਾ, ਕਿਉਂਕਿ ਫਿਰ ਇਹ ਠੰਡਾ ਨਾ ਹੋ ਜੇ, ਇਸ ਕਰਕੇ ਚੰਗੀ ਤਰ੍ਹਾਂ ਇਹਨੂੰ ਨਾ ਗੁਠਲੀਆਂ ਜਿਹੜੀਆਂ ਇਹਦੀਆਂ ਹੈਗੀਆਂ ਚੰਗੀ ਤਰ੍ਹਾਂ ਆਪਾਂ ਇਹਨੂੰ ਸਾਫ਼ ਕਰ ਲਾਂਗੇ। ਤੇ ਹੁਣ ਨਾ ਆਪਾਂ ਇਹ ਸਾਰੀ ਦੂਜੀ ਵੀ ਪਾ ਦਿੰਨੇ ਆ ਇਸ ਤਰ੍ਹਾਂ। ਇਹ 400 ਕੁ ਗ੍ਰਾਮ ਸੀਗੀ ਮਲਾਈ ਜਿਹੜੀ ਆਪਾਂ ਇਹਦੇ ਵਿੱਚ ਪਾ ਲਈ। ਇਹ ਆਪਾਂ ਨੂੰ ਨਾ ਖੋਏ ਦਾ ਕੰਮ ਹੀ ਕਰਦੀ ਆ। ਆਪਾਂ ਐਕਸਟਰਾ ਜਿਹੜਾ ਖੋਇਆ ਕਈ ਵਾਰੀ ਆਪਾਂ ਮੁੱਲ ਲੈ ਕੇ ਆਉਂਦੇ ਆ ਤੇ ਉਹ ਕਿਹੜਾ ਆਪਾਂ ਵਧੀਆ ਬਣਿਆ ਹੁੰਦਾ, ਉਹ ਸੁੱਕੇ ਦੁੱਧ ਦਾ ਹੀ ਬਣਿਆ ਹੁੰਦਾ। ਕਿਉਂਕਿ ਜੇ ਆਪਾਂ ਘਰ ਦੇ ਵਿੱਚ ਖੋਆ ਕੱਢਦੇ ਨਾ ਤਾਂ ਉਹ ਸਕਿਨ ਜਿਹੇ ਕਲਰ 'ਚ ਬਣਿਆ ਹੁੰਦਾ, ਖਾਕੀ ਰੰਗ 'ਚ ਬਣ ਜਾਂਦਾ ਉਹ, ਤੇ ਉਹ ਵਾਈਟ ਕਲਰ ਦਾ ਹੁੰਦਾ। ਇਸ ਕਰਕੇ ਆਪਾਂ ਮਲਾਈ ਪਾ ਲੈਂਦੇ ਆ। ਤੇ ਹੁਣ ਆਪਾਂ ਇਹਦੇ ਵਿੱਚ ਨਾ ਇਹ ਨਾਰੀਅਲ ਜਿਹੜਾ ਕੱਟ ਕੇ ਰੱਖਿਆ, ਨਾਰੀਅਲ ਕੱਟ ਕੇ ਪਾ ਲੈਂਦੇ ਆ। ਕੱਟਿਆ ਹੋਇਆ ਇਹ ਆਪਾਂ ਪਹਿਲਾਂ ਰੱਖ ਲਿਆ ਸੀਗਾ ਤੇ ਇਹ ਵੀ ਪਾ ਲੈਂਦੇ ਆ। ਹੁਣ ਇਧਰੋਂ ਆਪਾਂ ਜਵੈਣ ਲੈ ਲਈ ਤੇ ਜਵੈਣ ਨੂੰ ਨਾ ਆਪਾਂ ਹੱਥ ਦੀ ਹਥੇਲੀ ਤੇ ਮਲ ਕੇ ਫੇਰ ਵਿੱਚ ਪਾਈਦਾ, ਕਿਉਂਕਿ ਉਹਦੇ ਨਾਲ ਨਾ ਸਮੈਲ ਵਧੀਆ ਆਉਂਦੀ। ਤੇ ਨਾਲ ਹੀ ਆਪਾਂ ਕਾਲੀ ਮਿਰਚ ਕੁੱਟੀ ਹੋਈ ਉਹ ਪਾਤੀ। ਤੇ ਹੁਣ ਆਪਾਂ ਪਾਵਾਂਗੇ ਦਾਖਾਂ, ਇੱਧਰ ਪਲੇਟ 'ਚ ਕੱਢ ਲਈਏ। ਇਹਨੂੰ ਪਹਿਲਾਂ ਹਿਲਾ ਲਈਏ ਆਪਾਂ, ਚੰਗੀ ਤਰ੍ਹਾਂ ਹਿਲਾ ਲੈਂਦੇ ਹਾਂ। ਇਸ ਤਰ੍ਹਾਂ ਕਰਕੇ ਨਾ ਆਪਾਂ ਚੰਗੀ ਤਰ੍ਹਾਂ ਹਿਲਾ ਲਾਂਗੇ। ਆਵਾਜ਼ ਆ ਰਹੀ ਹੈ ਥੋੜ੍ਹੀ ਥੋੜ੍ਹੀ, ਗੁਰਦੁਆਰਾ ਸਾਹਿਬ ਨਾ ਪਾਠ ਰੱਖਿਆ ਹੋਇਆ, ਅਖੰਡ ਪਾਠ, ਤੇ ਉਹਦੀ ਆਵਾਜ਼ ਆ ਰਹੀ ਹੈ। ਨਾਲ ਹੀ ਹੁਣ ਆਪਾਂ ਇਹ ਦਾਖਾਂ ਪਾ ਦਿਆਂਗੇ। ਤੁਸੀਂ ਹੋਰ ਵੀ ਡਰਾਈ ਫਰੂਟ ਪਾ ਸਕਦੇ ਆ, ਪਰ ਮੇਨ ਇਹਦੇ ਵਿੱਚ ਦਾਖਾਂ ਹੀ ਪਾਉਂਦੇ ਆ ਤੇ ਨਾਰੀਅਲ ਹੀ ਕੱਟ ਕੇ ਪਾਉਂਦੇ ਆ। ਹੁਣ ਆਪਾਂ ਇਹ ਜਿਹੜਾ ਦੁੱਧ ਤੇ ਸੀਗੀ ਚੀਨੀ ਆਪਾਂ ਮਿਲਾ ਕੇ ਰੱਖੀ, ਹੁਣ ਆਪਾਂ ਇਹ ਪਾਉਂਦੇ ਆ। ਅੱਧਾ ਪਾ ਲਿਆ, ਇਹਨੂੰ ਹੁਣ ਚੰਗੀ ਤਰ੍ਹਾਂ ਹਿਲਾਵਾਂਗੇ, ਅੱਧਾ ਅੱਧਾ ਕਰਕੇ ਪਾਵਾਂਗੇ ਆਪਾਂ ਚੀਨੀ ਪੂਰੀ। ਆਪਾਂ ਇਹਦਾ ਜਿਹੜਾ ਸੀਗਾ ਮਿੱਠਾ ਪੂਰਾ ਪਾਇਆ। ਜੇ ਆਪਾਂ ਨੂੰ ਜ਼ਰੂਰਤ ਹੋਈ ਨਾ ਥੋੜ੍ਹਾ ਜਿਹਾ ਦੁੱਧ ਆਪਾਂ ਹੋਰ ਪਾ ਸਕਦੇ ਆ। ਜੇ ਆਪਾਂ ਨੂੰ ਜ਼ਰੂਰਤ ਹੋਈ ਤਾਂ ਆਪਾਂ ਹੋਰ ਅਲੱਗ ਦੁੱਧ ਪਾ ਸਕਦੇ ਆ। ਮਿੱਠਾ ਇਹਦੇ ਵਿੱਚ ਪੂਰਾ ਪਾ ਲਓ ਪਹਿਲਾਂ, ਤੇ ਦੁੱਧ ਤਾਂ ਬਾਅਦ 'ਚ ਵੀ ਪੈ ਜਾਂਦਾ ਗਰਮ ਕੀਤਾ ਹੋਇਆ। ਹੁਣ ਇਹ ਆਪਾਂ ਸਾਰਾ ਪਾ ਲਿਆ ਵਿੱਚ ਦੁੱਧ ਨਾ ਜਿਹੜਾ ਆਪਾਂ ਘੋਲ ਕੇ ਰੱਖਿਆ ਪਾ ਲਿਆ। ਜੇ ਆਪਾਂ ਬੂਰਾ ਖੰਡ ਵੀ ਪਾਉਂਦੇ ਨਾ, ਉਹ ਵੀ ਥੋੜ੍ਹਾ ਜਿਹਾ ਦੰਦਾਂ 'ਚ ਸਰਕ ਸਰਕ ਕਰਦੀ ਹੈ। ਤੇ ਜਦੋਂ ਆਪਾਂ ਇਸ ਤਰ੍ਹਾਂ ਬਣਾ ਲੈਂਦੇ ਆ, ਖੰਡ ਨੂੰ ਦੁੱਧ ਦੇ ਵਿੱਚ ਹੀ ਘੋਲ ਕੇ ਆਪਾਂ ਵਿੱਚ ਪਾਉਂਦੇ ਆ ਨਾ ਤੇ ਮਲਾਈ ਪਾ ਲੈਂਦੇ ਆ, ਤਾਂ ਤੁਹਾਨੂੰ ਐਂ ਪਤਾ ਹੀ ਨਹੀਂ ਲੱਗਦਾ ਕਿ ਖੋਏ ਦੀਆਂ ਪਿੰਨੀਆਂ ਕਿ ਚੌਲਾਂ ਦੀਆਂ।
ਆਪਣੀ ਪਿੰਨੀਆਂ ਬਣ ਕੇ ਹੋ ਗਈਆਂ ਤਿਆਰ। ਆ ਇਸ ਤਰ੍ਹਾਂ ਬਿਲਕੁਲ ਐਂ ਪੋਲੀਆਂ ਪੋਲੀਆਂ ਬਣੀਆਂ ਆਟੇ ਦੀਆਂ, ਚੌਲਾਂ ਦੇ ਆਟੇ ਦੀਆਂ ਬਣਾਈਆਂ ਆਪਾਂ ਇਹ। ਤੇ ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ।